ਸਰਜਨ ਪਤਾ ਕੌਣ ਆ? ਡਾਕਟਰ ਤਰਕਜੋਤ ਦੇ ਵਾਈਫ ਨੇ। ਡਾਕਟਰ ਤਰਕਜੋਤ ਵੀ ਇੱਥੇ ਬਹਿੰਦਾ।
ਉਹ ਇਹਨਾਂ ਦੇ ਨਾਲ ਰਲਿਆ ਹੋਇਆ,
ਕੀ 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 ਕਾਰਵਾਈ ਹੋਊ ਦੱਸੋ ਇਹਨਾਂ ਤੇ?
ਉਹ ਵੀ ਨਾਲ ਰਲਿਆ ਹੋਇਆ।
ਸਾਰਾ ਸਕੈਂਡਲ ਆਏ ਤਾਂ ਰਲੇ ਮਿਲੇ ਨੇ ਸਾਰੇ, ਰਲੇ ਮਿਲੇ ਨੇ ਸਾਰੇ ਇਹ। ਅਨਪੜ੍ਹ ਡਾਕਟਰ ਮੁਰਦਾਬਾਦ, ਅਨਪੜ੍ਹ ਡਾਕਟਰ ਮੁਰਦਾਬਾਦ, ਝੋਲੇ ਛਾਪ ਡਾਕਟਰ ਮੁਰਦਾਬਾਦ, ਝੋਲੇ ਛਾਪ ਡਾਕਟਰ ਮੁਰਦਾਬਾਦ। ਹਸਪਤਾਲੇ ਦਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੇਰਾ ਨਾਮ ਜਗਮੀਤ ਕੌਰ ਆ। ਮੇਰੇ ਹਸਬੰਡ ਦਾ ਨਾਮ ਸੋਹਣ ਸਿੰਘ ਸੀਗਾ, ਜੋ ਕਿ ਇੱਥੇ ਆਪਰੇਸ਼ਨ ਕਰਾਉਣ ਆਏ ਸੀਗੇ। ਆਪਰੇਸ਼ਨ ਕਰਨ ਦੇ ਵਾਸਤੇ ਇਹਨਾਂ ਨੇ ਕਿਹਾ ਸੀਗਾ ਵੀ ਦੀਵਾਲੀ ਤੋਂ ਅਗਲੇ ਦਿਨ ਅਸੀਂ ਆਪਰੇਸ਼ਨ ਕਰਾਂਗੇ। ਅਸੀਂ ਦੀਵਾਲੀ ਤੋਂ ਅਗਲੇ ਦਿਨ ਇਹਨਾਂ ਨੂੰ ਇੱਥੇ ਦਾਖਲ ਕਰਾਇਆ। ਜਦੋਂ ਇਹਨਾਂ ਨੇ ਸ਼ਾਮ ਨੂੰ ਆਪਰੇਸ਼ਨ ਕੀਤਾ ਤਾਂ ਉਹਨਾਂ ਦੇ ਅੰਦਰ ਜਦੋਂ ਮੈਂ ਮਿਲਣ ਗਈ ਆਪਰੇਸ਼ਨ ਕਰਨ ਤੋਂ ਬਾਅਦ ਚਾਂਗਾਂ ਪੈਂਦੀਆਂ ਸੀ। ਮੈਂ ਜਾ ਕੇ ਹੱਥ ਫੜ ਲਿਆ ਉਹਨਾਂ ਦਾ। ਹੱਥ ਫੜ ਕੇ ਮੈਂ ਅਰਦਾਸ ਕੀਤੀ, ਮੈਂ ਕਿਹਾ ਕੀ ਗੱਲ ਆ, ਤੂੰ ਇੰਨਾ ਦਰਦ? ਪਰ ਉਹਨਾਂ ਨੂੰ ਕੋਈ ਸੁਰਤ ਇੰਨਾ ਹੈ ਨਹੀਂ ਸੀ, ਇੰਨੀ ਤਕਲੀਫ ਹੋ ਰਹੀ ਸੀ ਉਹਨਾਂ ਨੂੰ। ਫਿਰ ਉਹਨਾਂ ਨੇ ਮੈਂ ਕੀ ਕੀਤਾ, ਮੈਨੂੰ ਨਰਸ ਕਹਿੰਦੀ ਬਾਹਰ ਚੱਲ, ਇਹ ਉਹ ਹੈਗੀ ਆ, ਹਾਂ, ਉੱਥੇ ਆਈਸੀਯੂ ਦੇ ਵਿੱਚ ਰੱਖਿਆ ਹੋਇਆ ਸੀਗਾ।
ਆਈਸੀਯੂ ਰੂਮ ਆ ਸਾਡਾ।
ਕਹਿੰਦੇ ਬਾਹਰ ਚੱਲੋ ਬਾਹਰ, ਇੱਥੇ ਨਹੀਂ ਕਿਸੇ ਨੂੰ ਅਸੀਂ ਬੈਠਣ ਦਿੰਦੇ। ਮੈਂ ਬਾਹਰ ਆ ਕੇ ਬੈਂਚ ਤੇ ਬੈਠ ਗਈ। ਸ਼ਾਮ ਨੂੰ ਫਿਰ ਇਹਨਾਂ ਨੇ ਉੱਥੇ ਇਹ ਆ ਗਿਆ, ਇਹਨੇ ਕੋਈ ਨਹੀਂ ਦੱਸਿਆ। ਰੋਜ਼ ਮੈਂ ਆਉਂਦੀ ਸੀਗੀ, ਰੋਜ਼ ਮੈਂ ਆਉਂਦੀ ਸੀ, 5 ਦਿਨ ਮੈਂ ਲਗਾਤਾਰ ਆਉਂਦੀ ਰਹੀ ਹਾਂ। ਮੈਂ ਬੈਠਦੀ ਸੀ ਕੋਲ, ਇਹਨੇ ਇਹ ਨਹੀਂ ਦੱਸਿਆ ਕਿ ਮੇਰੇ ਤੋਂ ਅੰਤੜੀ ਕੱਟੀ ਗਈ। ਅਖੀਰ ਜਦੋਂ ਇਹ ਚਾਹ ਸ਼ਾਮ ਨੂੰ ਮੈਨੂੰ ਲੈ ਕੇ ਗਿਆ ਕਾਕਾ, ਮੈਂ ਕਿਹਾ ਅੱਜ ਮੈਂ ਲੇਟ ਆ, ਘਰੇ ਜਾਣਾ ਵਾ, ਤੇ ਇਹ ਮੈਨੂੰ ਚਾਹ ਲੈ ਕੇ ਗਿਆ।
ਇਹ ਡਾਕਟਰ ਸਾਨੂੰ ਕਹਿੰਦਾ ਵੀ ਇਹਨਾਂ ਨੂੰ ਕੋਈ ਪੀਣ ਨੂੰ ਕੁਛ ਦਿਓ।
ਉਹ ਕਹਿੰਦਾ ਵੀ ਇਹਨਾਂ ਨੂੰ ਕੁਛ ਚਾਹ ਦੇ ਦਿਓ, ਜੋ ਵੀ ਹੈ ਦੇ ਦਿਓ ਇਹਨਾਂ ਨੂੰ ਪੀਣ ਨੂੰ। ਜਦ ਮੈਂ ਚਾਹ ਦਿੱਤੀ, ਉਹ ਅੰਤੜੀ ਸਾਰੀ ਹੋਈ ਆ ਗਈ। ਸਾਨੂੰ ਜਿੱਥੋਂ ਪਤਾ ਲੱਗਿਆ, ਸਾਨੂੰ ਤਾਂ ਨਹੀਂ ਇਹ ਟਾਂਕੇ ਲਾ ਕੇ ਤੋਰ ਦਿੰਦਾ ਇਹ, ਕੀ ਪਤਾ ਲੱਗਣਾ ਸੀਗਾ।
10 ਦਿਨ ਪਹਿਲਾਂ ਵੀ ਅਸੀਂ
ਰਿਪੋਰਟ ਲਿਖਾਈ ਸੀ,
ਉੱਤੇ ਕੋਈ ਕਾਰਵਾਈ ਨਹੀਂ ਹੋਈ।
ਮੈਂ ਆਪਣੇ ਵੱਲੋਂ ਦਿੱਤੀ ਸੀ ਰਿਪੋਰਟ। ਮੇਰਾ
ਸੀਐਮਓ ਦੀ ਰਿਪੋਰਟ ਸਾਲ ਨਹੀਂ ਆਊਗਾ, ਸਾਲ ਬੰਦੇ ਮਾਰੀ ਜਾਊ। ਦੱਸੋ। ਨਹੀਂ ਸਰ, ਸਾਰੇ ਡਾਕਟਰ ਨਾਲ ਮਿਲੇ ਹੋਏ ਨੇ ਸਾਡੇ ਕੋਲ।
ਅੱਜ ਤੁਸੀਂ ਇੱਥੇ, ਕੱਲ ਤੁਸੀਂ ਉੱਥੇ, ਕੱਲ ਹੋਰ ਆ ਕੇ ਉਹ ਵੀ ਸਾਨੂੰ ਇਹ ਗੱਲ ਕਹੂਗਾ। ਇਹ ਨਹੀਂ ਨਾ ਗੱਲ ਹੋਣੀ ਚਾਹੀਦੀ ਇਹਦਾ ਹੁਣੇ ਕਾਰ।
ਸਰ, ਪਹਿਲਾਂ ਤਾਂ ਇਹ ਬੰਦੇ ਨੂੰ ਨਾ ਕੋਈ ਐਨਸਥੀਸੀਆ ਵਾਲਾ ਡਾਕਟਰ ਸੀ, ਨਾ ਕੋਈ ਰੇਡੀਓਗ੍ਰਾਫੀ ਵਾਲਾ ਡਾਕਟਰ ਸੀ ਵੀ ਜਿਹੜਾ ਅਲਟਰਾਸਾਊਂਡ ਕਰਕੇ ਦੇਖਦਾ ਵੀ ਹਾਂ ਕੀ ਆ ਅੰਦਰ ਕੀ ਨਹੀਂ। ਨਾ ਇਹਦੇ ਕੋਲ ਕੋਈ ਸੁੱਖ ਸੁਵਿਧਾ ਸੀ ਵੀ ਇਹਨਾਂ ਬਚਾ ਸਕਦਾ। ਇਹਨੇ ਉਦੋਂ ਅੰਤੜੀਆਂ ਵੱਢੀਆਂ, ਉੱਥੋਂ ਟਾਂਕੇ ਲਾ ਕੇ ਉੱਪਰ ਆਪਰੇਸ਼ਨ ਕਰਕੇ ਪਿੱਤਾ ਕੱਢਤਾ ਤੇ ਪਿੱਤਾ ਅੱਧਾ ਅੰਦਰ ਛੱਡਤਾ, ਜਿਹਦੇ ਕਰਕੇ ਜ਼ਹਿਰਵਾ ਫੈਲ ਗਿਆ, ਸਾਰੇ ਸਰੀਰ ਦੇ ਵਿੱਚ ਜ਼ਹਿਰਵਾ ਫੈਲ ਗਿਆ ਤੇ ਕੱਲ ਮੇਰੇ ਪਿਤਾ ਦੀ ਸੈਪਟਿਕ ਸ਼ੌਕ ਨਾਲ ਮੌਤ ਹੋ ਗਈ।
ਕਿੰਨੇ ਟਾਈਮ ਬਾਅਦ?
ਇੱਕ ਮਹੀਨੇ ਬਾਅਦ ਮੌਤ ਹੋ ਗਈ।
ਇੱਕ ਮਹੀਨਾ ਪੂਰਾ ਇਲਾਜ ਕਰਾਉਂਦੇ ਰਹੇ ਡੀਐਮਸੀ ਦੇ ਵਿੱਚ, ਲੱਖਾਂ ਰੁਪਈਏ ਲਾਤੇ, ਪਰ ਫੇਰ ਵੀ ਨਹੀਂ ਬਚਿਆ ਹੈਗਾ।
ਡੀਐਮਸੀ ਅਸੀਂ ਆਈਸੀਯੂ ਦੇ ਵਿੱਚ ਰਹੇ ਹਾਂ। ਅਸੀਂ ਡੀਐਮਸੀ 29 ਤਰੀਕ ਦੇ ਦਾਖਲ ਹੋਏ ਹਾਂ ਤੇ ਅੱਜ ਦੇਖ ਲਓ ਕਿੰਨੀ ਤਰੀਕ ਆ।
ਡਾਕਟਰਾਂ ਨੇ ਕੀ ਕਿਹਾ?
ਉਹਨੂੰ ਆਈਸੀਯੂ 'ਚ ਹੀ
ਕੱਟੀ ਹੈ ਮੈਂ ਤਾਂ ਯਾਰ ਤੁਹਾਨੂੰ ਕਹਿੰਦਾ ਵੀ ਡਾਕਟਰਾਂ ਨੇ ਸਾਰਾ
ਹੁਣ ਮੈਂ ਫੋਟੋ ਦਿਖਾਵਾਂ ਯਾਰ, ਮੇਰਾ ਫੋਨ
ਵੀ ਅਸੀਂ ਤੁਹਾਨੂੰ ਡਾਕਟਰ ਦੱਸ ਦਿੰਦੇ ਹਾਂ, ਅਸੀਂ ਡਾਕਟਰ ਦੇ ਜਿਹੜੇ ਵੀ ਸਰਕਾਰੀ ਡਾਕਟਰ ਹੈ ਉਹਦਾ ਬੋਰਡ ਬਣਾ ਕੇ ਪੋਸਟਮਾਰਟਮ ਕਰ ਦਿੰਦੇ ਹਾਂ। ਡਾਕਟਰ ਦੀ
ਧਰਨਾ ਲੱਗਿਆ ਹੋਇਆ ਖੰਨਾ ਨਵਾਂ ਸ਼ਹਿਰ ਸੜਕ ਤੇ, ਆਵਾਜਾਈ ਬੰਦ ਕੀਤੀ ਹੋਈ ਹੈ, ਕੀ ਕਹਿਣਾ?
ਇਹ ਨਾ ਸਰ ਸੋਹਣ ਸਿੰਘ ਸੀ ਇੱਥੋਂ ਸਮਰਾਲੇ ਦੇ, 71 ਇਅਰ ਓਲਡ। ਉਹਨਾਂ ਨੇ ਇੱਥੇ ਟ੍ਰੀਟਮੈਂਟ ਜਿਹੜਾ ਹਸਪੀਟਲ ਇਹਦਾ ਕਰਨ ਦਾ ਇੱਥੇ ਕਰਾਇਆ ਸੀ, ਜਿਹਦੇ ਸਰ ਸੋਹਣ ਸਿੰਘ ਦੀ ਡੈਥ ਹੋਈ ਆ ਡੀਐਮਸੀ ਦੇ ਵਿੱਚ। ਪਰਿਵਾਰ ਨੇ ਜਿਹੜਾ ਧਰਨਾ ਲਾਇਆ, ਪਰਿਵਾਰ ਐਲੀਗੇਸ਼ਨ ਜਿਹੜਾ ਇਹਨਾਂ ਦੇ ਹਸਪੀਟਲ ਦੇ ਲਾ ਰਿਹਾ। ਇਹਦੇ ਸੰਬੰਧੀ ਮੈਂ ਪਰਿਵਾਰ ਨਾਲ ਗੱਲਬਾਤ ਕੀਤੀ ਹੈ ਵੀ ਜਿਹੜਾ ਇਹ ਕੰਪਲੇਂਟ ਦੇਣਗੇ, ਉਹਦੇ ਅਸੀਂ ਜਿਹੜਾ ਬੋਰਡ ਬਣਾ ਕੇ ਉਹਦਾ ਪੋਸਟਮਾਰਟਮ ਕਰਾਵਾਂਗੇ। ਉਹ ਤੋਂ ਬਾਅਦ ਬੋਰਡ ਦੀ ਜਿਹੜੀ ਵੀ ਰਾਏ ਆਊਗੀ ਉਹਦੇ ਮੁਤਾਬਕ ਜਿਹੜੀ ਹੈ ਕਾਰਵਾਈ।
ਹਸਪਤਾਲੇ ਦਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਅਸੀਂ ਖੰਨੇ ਵਾਲੇ ਡਾਕਟਰ ਅਲਾਟ ਕਰਾ ਦਿੰਦੇ ਹਾਂ, ਉਹਨਾਂ ਦਾ ਬੋਰਡ ਬਣਾਵਾਂਗੇ, ਬੋਰਡ ਤੋਂ ਅਸੀਂ ਪੋਸਟਮਾਰਟਮ ਕਰਾਉਣਾ। ਡਾਕਟਰਾਂ ਦਾ ਬੋਰਡ ਬਣਵਾ ਕੇ ਉਹਨਾਂ ਦੀ ਰਾਏ ਜਿਹੜੀ ਉਹਨੇ ਦੇਣੀ ਨੈਗਲੀਜੈਂਸੀ, ਉਹਦੇ ਕਾਰਵਾਈ ਹੋਣੀ ਹੈ। ਪਰਚਾ ਨਹੀਂ ਸਿੱਧਾ ਪੁਲਿਸ ਨਹੀਂ ਦੇਊਗੀ ਤੇ ਕਦੇ ਵੀ ਨਹੀਂ ਦੇ ਸਕਦੀ। ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਉਹਨੂੰ ਵਾਇਲੇਸ਼ਨ ਕਿਵੇਂ ਕਰਾਂਗੇ? ਟੈਕਨੀਕਲੀ ਡਾਕਟਰ ਹੈ, ਤੁਸੀਂ ਇੱਕ ਗੱਲ
ਅੱਜ ਤੁਹਾਡੇ ਹਸਪਤਾਲ ਦੇ ਬਾਹਰ ਸੜਕ ਤੇ ਧਰਨਾ ਲਗਾਇਆ ਗਿਆ ਹੈ। ਉਹਨਾਂ ਦਾ ਕਹਿਣਾ ਕਿ ਸਾਡੇ ਪੇਸ਼ੈਂਟ ਜੋ ਮੌਤ ਹੋਈ ਹੈ ਉਹ ਤੁਹਾਡੇ ਵੱਲੋਂ ਗਲਤ ਸਰਜਰੀ ਕੀਤੀ ਗਈ।
ਨਹੀਂ ਦੇਖੋ, ਸਰਜਰੀ ਮੇਰੇ ਕੋਲ ਹੋਈ ਹੈ। ਉਹਦੀ ਸਰਜਰੀ ਤੋਂ ਬਾਅਦ 5 ਦਿਨ ਮਰੀਜ਼ ਦਾਖਲ ਰਿਹਾ। ਉਹਦੇ ਟਾਂਕਿਆਂ ਦੇ ਵਿੱਚੋਂ ਥੋੜਾ ਰਸਾ ਆਇਆ ਸੀਗਾ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਦੁਬਾਰਾ ਸਰਜਰੀ ਲਈ ਕਿਹਾ ਸੀਗਾ, ਬਟ ਉਹ ਉਹਨਾਂ ਨੇ ਕਿਹਾ ਕਿ ਅਸੀਂ ਡੀਐਮਸੀ ਜਾ ਕੇ ਟ੍ਰੀਟਮੈਂਟ ਕਰਾਉਣਾ ਹੈ ਤੇ ਉਹ ਫਿਰ ਰੈਫਰ ਹੋ ਕੇ ਮੇਰੇ ਕੋਲੋਂ ਅੱਜ ਤੋਂ ਤਕਰੀਬਨ ਮਹੀਨਾ ਸਵਾ ਮਹੀਨਾ ਪਹਿਲਾਂ ਡੀਐਮਸੀ ਚਲੇ ਗਏ ਸੀਗੇ।
ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਡਾਕਟਰ ਸਾਹਿਬ ਨੇ ਮੰਨਿਆ ਕਿ ਸਾਡੇ ਤੋਂ ਆਂਤੜੀ ਵੱਢੀ ਗਈ ਹੈ।
ਇੰਜਰੀ ਹੋਈ ਸੀਗੀ, ਉਹਨੂੰ ਰਿਪੇਅਰ ਕੀਤਾ ਗਿਆ, ਬਟ ਕੋਈ ਜਾਣ ਕੇ ਨਹੀਂ ਵੱਢਿਆ ਗਿਆ ਕੁਝ ਵੀ, ਜੋ ਮੇਰੇ ਸਰਜਨ ਨੇ ਸਟੇਟਮੈਂਟ ਦਿੱਤੀ ਹੈ। ਬਾਕੀ ਇਹਨਾਂ ਦੇ ਵੱਲੋਂ ਕਾਨੂੰਨੀ ਕਾਰਵਾਈ ਸ਼ੁਰੂ ਹੋਈ ਵੀ ਹੈ। ਪਿਛਲੇ 2-3 ਦਿਨ ਪਹਿਲਾਂ ਮੈਨੂੰ ਬੁਲਾਇਆ ਸੀਗਾ ਤੇ ਅਸੀਂ ਆਪਣੀ ਉੱਥੇ ਸਟੇਟਮੈਂਟ ਦੇ ਕੇ ਵੀ ਆਏ ਹੈਗੇ।
ਕੀ ਸਮਰਾਲੇ ਪੁਲਿਸ ਸਟੇਸ਼ਨ?
ਹਾਂਜੀ, ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ।
ਠੀਕ ਹੈ।